ਹਰ ਇੱਕ ਕਦਮ ਤੇ ਹੋ ਗਿਆ ਬਾਹਰ ਬਾਹਰ ਬਹਰ ਤੇ ਬਹਰ ਅੱਗੇ ਕਦਮ ਪਾ ਲਿਆ ਇੱਕ ਮਿੰਟ ਛੋੜਾਂ ਨੂੰ ਚਲੋ ਜਾਈਂ ਨਾ ਹੁਣ ਜਾ ਲੈਣਗੇ ਚਲੀਏ ਤੇ ਨੀ ਇਹਦਾ ਪਰਿਵਾਰ ਤੋਂ ਬਹੁਤ ਅਨੰਦ ਹੈ ਜੀ ਸੁਖਰਾਨਾ ਕਰਨ ਕੀ ਕਹੋਗੇ ਬੱਸ ਇਹਦੇ ਚ ਇਹੀ ਕਹਿਣਾ ਕਿ ਬਸ ਇਹੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਕਿਰਪਾ ਨਾਲ ਅੱਜ ਮੈਂ ਅਗਰ ਅਜ਼ਾਦ ਤੁਹਾਡੇ ਸਾਹਮਣੇ ਕੈਮਰੇਆਂ ਦੇਖਣਾ ਤੇ ਇਹ ਇਸ ਦਰ ਦੀ ਕਿਰਪਾ ਨਾਲ ਹੀ ਆ ਤੇ ਬਾਕੀ ਜਿਹੜਾ ਲੋਕਾਂ ਨੇ ਸੰਗਤਾਂ ਨੇ ਦੁਨੀਆ ਭਰ ਵਿੱਚ ਮੇਰੇ ਹਲਕਾ ਪੁਲਤ ਦੇ ਸਮੇਤ ਅਰਦਾਸਾਂ ਕੀਤੀਆਂ ਇਹ ਉਹਨਾਂ ਦੀ ਬਦੌਲਤ ਆ ਤੇ ਤੀਸਰੀ ਗੱਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਕਿਉਂਕਿ ਮੈਂ ਕੰਪਲੀਟਲੀ ਬੇਗੁਨਾਹ ਸੀਗਾ ਮਤਲਬ ਮੇਰਾ ਇਦਾਂ ਚੀਚੀ ਦੇ ਨੋਂ ਜਿੰਨਾ ਵੀ ਕੋਈ ਕਸੂਰ ਨਹੀਂ ਹੈ ਇਸ ਕੇਸ ਤੋਂ ਤਾਂ ਵਾਹਿਗੁਰੂ ਨੇ ਮੈਨੂੰ ਸਟਰੈਂਥ ਦਿੱਤੀ ਹੋਈ ਸੀ ਕਿ ਮੈਨੂੰ ਪਤਾ ਸੀਗਾ ਕਿ ਮੈਂ ਗੁਨਾਹਗਾਰ ਨਹੀਂਗਾ ਮੈਂ નિર્ਦੋਸ਼ ਆ ਤਾਂ ਕਰਕੇ ਇਹ ਜਿਹੜਾ ਔਖਾ ਸਮਾਂ ਸੀ ਜਿੰਨਾ ਵੀ ਲੱਗਿਆ 4-5 ਮਹੀਨੇ ਦਾ ਇਹ ਮੇਰਾ ਮੈਂ ਇਹਨੂੰ ਕਟਿਆ ਵਾ ਔਰ ਬੜੇ ਕੀ ਕਹਿੰਦੇ ਹੁੰਦੇ ਆ ਕਿ ਅ ਅਚੀ ਸਟੇਟ ਆਫ ਮਾਈਂਡ ਐਂਡ ਵਿਲ ਪਾਵਰ ਦੇ ਨਾਲ ਕਟਿਆ ਵਾ ਤਾਂ ਅੱਜ ਮੈਂ ਬਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਾਹਮਣੇ ਮੱਥਾ ਟੇਕਣ ਆਇਆ ਵਾਂ ਆਸ਼ੀਰਵਾਦ ਲੈਣ ਆਇਆ ਵਾਂ ਔਰ ਨਾਲ ਇਹ ਵੀ ਮੰਗਣ ਆਇਆ ਕਿ ਵਾਹਿਗੁਰੂ ਮੈਨੂੰ ਹੋਰ ਸ਼ਕਤੀ ਬਖਸ਼ ਜਿੱਦਾਂ ਦੇ ਆ ਝੂਠੇ ਝਾਟੇ ਜੇ ਮੁਕਦਮੇ ਔਰ ਜੋ ਇਹ ਪੰਜਾਬ ਦੇ ਵਿੱਚ ਇੱਕ ਬਦਲਾਖੋਰੀ ਦਾ ਜਿਹੜਾ ਇੱਕ ਨਵਾਂ ਰਿਵਾਜ ਪਾਤਾ ਆ ਭਗਵੰਤ ਸੈਨ ਪਾਰਟੀ ਨੇ ਇਹਨੂੰ ਲੜਨ ਦੀ ਸਮਰੱਥਾ ਦੇ ਕੱਲੇ ਆਪਣੇ ਲੜਨ ਦੀ ਸਮਰੱਥਾ ਨਾਲ ਦੇ ਮੈਨੂੰ ਆਪਣੇ ਸੂਬੇ ਦੇ ਲੋਕਾਂ ਦੇ ਹਕੂਕ ਜਿਹੜੇ ਕਿਸੇ ਨਾਲ ਵੀ ਅਨਿਆਇ ਤੇ ਜ਼ੁਲਮ ਹੋਵੇ ਮੈਨੂੰ ਉਹਨਾਂ ਦੀ ਹਿਫਾਜ਼ਤ ਕਰਨ ਦੀ ਵੀ ਸਮਰੱਥਾ ਦੇ ਇਹ ਅਰਦਾਸ ਕਰਨ ਆਇਆ ਮੈਂ ਸਰ ਇੱਕ ਦੂਸਰੇ ਪਾਸੇ ਕਾਂਗਰਸ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ ਪੂਰੀ ਤੁਹਾਡਾ ਤਾਂ ਕੀ ਸਟੈਂਡ ਹੈ ਦੇਖੋ ਇਹ ਇੱਕ علیحدਾ ਸਬਜੈਕਟ ਆ ਅੱਜ ਪੈਂ ਵੈਸੇ ਉਹਦੇ ਗੱਲ ਨਹੀਂ ਕਰਨਾ ਪਰ ਕਿਉਂਕਿ ਤੁਸੀਂ ਗੱਲ ਪੁੱਛ ਲਈ ਆ ਦੇਖੋ ਇਸ ਤਰ੍ਹਾਂ ਨਾਲ ਆ ਕਿ ਇੰਡੀਆ ਪੱਧਰ ਤੇ ਨੈਸ਼ਨਲ ਲੈਵਲ ਤੇ ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਇਸ ਵਕਤ ਰੂਲਿੰਗ ਪਾਰਟੀ ਆ ਬੀਜੇਪੀ ਉਹ ਸਾਰੇ ਦੇਸ਼ ਵਿੱਚ ਸਾਰੀ ਪੋਲਿਟੀਕਲ ਆਪੋਜੀਸ਼ਨ ਪਾਰਟੀਆਂ ਦੇ ਲੀਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੋਂ ਕੋਈ ਪੋਲਿਟੀਕਲ ਆਪੋਜੀਸ਼ਨ ਪਾਰਟੀ ਦਾ ਲੀਡਰ ਨਹੀਂ ਸਪੇਅਰ ਕੀਤਾ ਗਿਆ ਫਰੂਕ ਅਬਦੁੱਲਾ ਔਰ ਜਿਹੜੀ ਮਹਿਬੂਬਾ ਸਮੇਤ ਨੀਚੇ ਸਟਾਲਿਨ ਤੱਕ ਆ ਰਾਹ ਦੇ ਵਿੱਚ ਜਿੰਨੇ ਵੀ ਤੁਸੀਂ ਪ੍ਰਦੇਸ਼ ਦੇਖ ਸਕਦੇ ਹੋ ਸਾਰਿਆਂ ਦੇ ਉੱਤੇ ਈਡੀ ਔਰ ਸੀਬੀਆਈ ਨੇ ਮੁਕਦਮੇ ਦਰਜ ਕੀਤੇ ਆ ਔਰ ਕਾਂਗਰਸ ਦੇ ਲੀਡਰਸ ਨੂੰ ਪਿਕ ਐਂਡ ਚੂਸ ਕਰਕੇ ਬਹੁਤ ਵੱਡੇ ਪਦਦੇ ਦਿੱਤੇ ਇੱਥੋਂ ਤੱਕ ਕਿ ਪ੍ਰਿਯੰਕਾ ਗਾਂਧੀ ਔਰ ਰੋਬਰਟ ਵਡਰਾ ਦਾ ਨਾਮ ਵੀ ਜਿਹੜੀ ਚਾਰਜ ਸ਼ੀਟ ਫਾਈਲ ਕੀਤੀ ਰੀਸੈਂਟਲੀ ਉਹਦੇ ਚ ਉਹਨਾਂ ਨੂੰ ਵੀ ਨਾਂ ਉਹਨਾਂ ਦਾ ਮਤਲਬ ਦੇ ਹੈਵ ਇਨਕਲੂਡਡ ਦ ਨੇਮਸ ਸੋ ਧੇਰਫੋਰ ਇਹ ਜਿਹੜਾ ਮਿਸਯੂਜ਼ ਆਫ ਏਜੰਸੀਜ਼ ਦੇ ਖਿਲਾਫ ਨੈਸ਼ਨਲ ਪਦਰ ਦੇ ਉੱਤੇ ਸਾਰੇ ਗੱਠਜੋੜ ਕੀਤਾ ਇੰਡੀਆ ਅਲਾਈਅੰਸ ਅਸੀਂ ਮੈਂ ਉਸ ਅਲਾਈਅੰਸ ਉਸ ਪਾਰਟੀ ਦਾ ਇੱਕ ਹਿੱਸਾ ਵਾਂ ਔਰ ਜਿਹੜੀ ਇਹਨਾਂ ਨੇ ਮੇਰੇ ਨਾਲ ਬਦਲਾਖੋਰੀ ਕੀਤੀ ਆ ਚਾਹੇ ਉਹ ਕੇਜਰੀਵਾਲ ਕਹਿ ਲੋ ਜਾਂ ਭਗਵੰਤਿਆ ਮੈਂ ਆਪਣਾ ਵੱਡਾ ਦਿਲ ਕਰਕੇ ਮੈਂ ਆਪਣੇ ਉਸ ਨੈਸ਼ਨਲ ਪਦਰ ਤੇ ਜਿਹੜਾ ਬਾਕੀਆਂ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮੈਂ ਆਪਣੀ ਪਾਰਟੀ ਦੇ ਨਾਲ ਸਹਿਮਤ ਹੈਗਾ ਵਾ ਔਰ ਜਿੱਦਾਂ ਦਾ ਵੀ ਉਹ ਕਰਨਗੇ ਕੀ ਕਰਦੇ ਨੇ ਕਿੱਦਾਂ ਕਰਦੇ ਨੇ ਵੈਸੇ ਮੇਰੇ ਹਿਸਾਬ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਅਲਾਈਅੰਸ ਡਸਨਟ ਮੇਕ ਐਨੀ ਸੈਂਸ ਵਿਦ ਆਮ ਆਦਮੀ ਪਾਰਟੀ ਕਿਉਂਕਿ ਆਪਣਾ ਉਦੇਸ਼ ਕੀ ਹੈ ਉਦੇਸ਼ ਇਹ ਹੈਗਾ ਕਿ ਨੈਸ਼ਨਲ ਲੈਵਲ ਤੇ 2024 ਵਿੱਚ ਬੀਜੇਪੀ ਨੂੰ ਰੋਕਿਆ ਜਾਵੇ ਤੇ ਪੰਜਾਬ ਦੇ ਵਿੱਚ ਪਹਿਲਾਂ ਰੁਕੀ ਹੋਈ ਹੈ देयर इज नो ਪੁਆਇੰਟ ਫਾਰ ਨੰਬਰ 1 ਪਾਰਟੀ ਅੱਜ ਦੀ ਡੇਟ ਵਿੱਚ ਮਤਲਬ ਅਕੋਰਡਿੰਗ ਟੂ ਦ ਸਟਰੈਂਥ ਨੰਬਰ 1 ਪਾਰਟੀ ਆਮ ਆਦਮੀ ਪਾਰਟੀ ਨੰਬਰ 2 ਕਾਂਗਰਸ ਹੈ 1 ਨੰਬਰ ਤੇ 2 ਨੰਬਰ ਦੀ ਪਾਰਟੀ ਇਕੱਠੀ ਹੋ ਕੇ ਤੇ ਚੌਥੇ ਨੰਬਰ ਦੀ ਪਾਰਟੀ ਨੂੰ ਡੀਫੀਟ ਕਰਨ ਦਾ ਤਾਂ ਤੋ ਟੁਕ ਨਹੀਂ ਬਣਦੀ ਹੁਣ ਦੇਖਦੇ ਆ ਕਿ ਅਗਰ ਹੁੰਦਾ ਜਾਂ ਨਹੀਂ ਹੁੰਦਾ ਜਦੋਂ ਹੋਏਗਾ ਉਦੋਂ ਫਿਰ ਇੱਕ ਵਾਰੀ ਅੱਛੀ ਤਰ੍ਹਾਂ ਨਾਲ ਤੁਹਾਨੂੰ ਮੈਂ ਦੱਸ ਸਕੂਗਾ ਲੇਕਿਨ ਮੇਰਾ ਇਹ ਮੰਨਣਾ ਵਾ ਕਿ ਇੱਥੇ ਪੰਜਾਬ ਦੇ ਵਿੱਚ ਗੱਠ ਜੋੜ ਤੋਂ ਬਗੈਰ ਹੀ ਭਾਜਪੀ ਸਟੈਂਡਸ ਡੀਫੀਟਡ ਤੇ ਸਰ ਤੁਸੀਂ ਬਾਤ ਹੋਗੇ ਜੇਕਰ ਗੱਡ ਜੋੜ ਹੋ ਜਾਂਦਾ ਪਰ ਕਿਉਂਕਿ ਪਰ ਮੈਂ ਕੀ ਨਾ ਤੁਹਾਨੂੰ ਭਗਵੰਤ ਮਾਨ ਦਾ ਬਾਰੇ ਗੱਲ ਕਰਿਓ ਸਰਕਾਰ ਬਾਰੇ ਗੱਲ ਇਹ ਤਾਂ ਫਿਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਪਾਸੇ ਕੇਜਰੀਵਾਲ ਖੜਗੇ ਸਾਹਿਬ ਦੇ ਕੋਲ ਗੁਲਦਸਤਾ ਲੈ ਕੇ ਖੜ ਪੋਟਵਾ ਖਚੌਣ ਜਾ ਰਹੇ ਨੇ ਇੱਕ ਪਾਸੇ ਉਸ ਪਾਰਟੀ ਦੇ ਜਿਹੜੇ ਆਗੂ ਇੱਕ ਫਾਰਮਰ ਲੀਡਰ ਆਫ اپੋਜੀਸ਼ਨ ਨੂੰ ਮਲਟੀਪਲ ਕੇਸਾਂ ਵਿੱਚ ਕੀਤਾ ਜਾ ਰਿਹਾ ਇੱਥੋਂ ਤੱਕ ਕਿ ਤੁਸੀਂ ਦੇਖੋ ਕਿੰਨੀ ਕਾਲੀ ਚ ਭੱਜੇ ਗਏ ਸੁਪਰੀਮ ਕੋਰਟ ਮੇਰੀ ਜਮਾਨਤ ਕੈਨਸਲ ਕਰਾਉਣ ਲਈ ਮੇਰੀ ਆਜ਼ਾਦੀ ਨੂੰ ਮਤਲਬ ਖੋਣ ਆਸਤੇ ਤੇ ਉਹ ਤਾਂ ਅਲੱਗ ਅਲੱਗ ਸੁਪਰੀਮ ਕੋਰਟ ਨੇ ਇਹਨਾਂ ਨੂੰ ਇੰਟਰਟੇਨ ਨਹੀਂ ਕੀਤਾ ਇਹਨਾਂ ਨੂੰ ਉੱਥੋਂ ਤੋਹੀਨ ਕਰਕੇ ਵਾਪਸ ਆਉਣਾ ਪਿਆ ਪਰ ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਤੁਸੀਂ ਗੱਲ ਕਰੀਏ ਜਿਹੜੇ ਬੇਅਦਬੀਆਂ ਦੇ ਕੇਸਸ ਚੱਲ ਰਹੇ ਫੁਲਕਾ ਸਾਹਿਬ ਨੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ ਐਕਸਪੋਜ਼ ਕੀਤਾ ਵਾ ਤਾਬ ਤਾ ਕਰਕੇ ਮੈਂ ਕਹਿ ਰਿਹਾ ਵਾਂ ਕਿ ਇਹਨਾਂ ਦੀ ਪ੍ਰਾਇਰਟੀਜ਼ ਰੋਂਗ ਨੇ ਔਰ ਜੱਡਾ ਭਗਵੰਤ ਨੇ ਇੰਨੀ એનર્ਜੀ ਵੇਸਟ ਕੀਤੀ ਹੈ ਟੂ ਵਿਕਟਿਮਾਈਜ਼ ਪੀਪਲ ਪਰਚੇ ਦਰਜ ਕਰਕੇ ਇਹਦੇ ਨਾਲੋਂ ਤੁਸੀਂ ਪੋਜ਼ਿਟਿਵ ਕੰਮ ਕਰੋ ਇਹਦੇ ਨਾਲੋਂ ਤੁਸੀਂ ਫਾਰਮਰਸ ਨੂੰ ਕੰਪੰਸੇਟ ਕਰੋ ਜਿਹੜੇ ਫਲੱਡ ਫਲੱਡਸ ਆਏ ਸੀ ਕਿ ਅਜ ਤੱਕ ਨਹੀਂ ਕੀਤਾ ਉਹਨਾਂ ਨੂੰ ਜਿਹੜੇ ਤੁਸੀਂ ਅੱਛੇ ਸਕੂਲਾਂ ਦੀ ਗੱਲ ਕਰ ਰਹੇ ਹੋ ਹਸਪੀਟਲ ਦੀ ਗੱਲ ਕਰ ਰਹੇ ਹੋ ਡੂ ਸਮਥਿੰਗ ਗੁੱਡ ਕਰਬ ਦਾ ਡਰੱਗਸ ਬੇਅਦਬੀ ਚ ਇਨਸਾਫ ਦਿਓ ਇਹ ਇਹ ਜਿਹੜਾ ਇਹਨੂੰ ਇਹਨੂੰ ਠੋਕ ਦਿਓ ਇਹਨੂੰ ਫੜ ਦਿਓ ਇੰਨਾ ਜ਼ੁਲਮ ਤੱਕ ਇਹਦੀ ਕੈਪਟਨ ਤੇ ਬਾਦਲ ਨਹੀਂ ਕੀਤਾ ਜਿੰਨਾ ਇਹ ਸੋ ਕਾਲਡ ਬਦਲਾਵ ਪਾਰਟੀ ਕਰੇ ਜੇਲ੍ਹ ਚ ਰਹੇ ਹੋ ਕਿ ਜੇਲ੍ਹ ਚ ਨਸ਼ਾ ਹੈਗਾ ਜੀ ਮੈਂ ਤੁਹਾਨੂੰ ਦੱਸਦਾ ਹਜ਼ਾਰ ਆਦਮੀ ਆ ਨਾ ਬੇ ਜੇਲ੍ਹ ਚ 900 ਬੰਦਾ ਗੋਲੀਆਂ ਤੇ ਲੱਗਾ ਹੋਇਆ ਪੱਕਾ ਹੀ देयर ਇਜ਼ ਹਾਂ देयर ਇਜ਼ ਨੋ देयर ਇਜ਼ ਨੋ ਨਥਿੰਗ ਨੋਨ ਐਸ ਡੀ ਐਡਿਕਸ਼ਨ ਉਹ ਜਿੰਨੀਆਂ ਗੋਲੀਆਂ ਬਾਹਰ ਖਾ ਰਹੇ ਨੇ ਉਹੀ ਅੰਦਰ ਗੋਲੀਆਂ ਪੱਕੀਆਂ ਲੱਗੀਆਂ ਕਿਸੇ ਨੇ ਕੋਈ ਗੋਲੀ ਦਾ ਚੌਥਾ ਹਿੱਸਾ ਵੀ ਡੀ ਐਡਿਕਸ਼ਨ ਡੀ ਰਿਡਿਕਸ਼ਨ ਦਾ ਤਾਂ ਫਾਇਦਾ ਤਾਂ ਵਾ ਨਾ ਕਿ ਉਹਨਾਂ ਨੂੰ ਅ ਐਡਿਕਸ਼ਨ ਤੋਂ ਪਰੇ ਕੀਤਾ ਜਾਵੇ ਬਟ ਆਲ ਇਨ ਫੈਕਟ ਮਤਲਬ ਤੁਸੀਂ ਅੰਦਾਜ਼ਾ ਲਾਓ 90% ਅੰਦਰ ਜੇਲ੍ਹ ਦੇ ਲੁਕੀ ਉਹ ਡੇਲੀ ਡੋਸੇਸ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾ ਰਹੇ ਐਡਿਕਟਸ ਬਣਾਇਆ ਜਾ ਰਿਹਾ ਜੀ ਰਾਮੰਦਰ ਤੁਸੀਂ ਕੀ ਕਹੋਗੇ ਜੀ ਜਰਾ ਬਣਾ ਵੱਡਾ ਇੱਕ ਹੋ ਜਾ ਮੈਂ ਤਾਂ ਇੰਨਾ ਹੀ ਕਹੂੰਗਾ ਕਿ ਮੈਂ ਅਸੀਂ ਤਾਂ ਯਾਰ ਸਾਰੇ ਮੈਨੂੰ ਤਾਂ ਬਚਪਨ ਤੋਂ ਸਿਖਾਇਆ ਗਿਆ ਸਾਰੇ ਧਰਮਾਂ ਦਾ ਸਤਿਕਾਰ ਕਰੂੰਗਾ ਧੰਨਵਾਦ ਜੀ ਸਰ ਡੇਰਾ ਮੁਖੀ ਨੂੰ ਬਾਰ ਬਾਰ ਪ੍ਰੋਲ ਦਿੱਤੀ ਜਾਰੀ ਰਿਹਾ ਹੈ ਬਾਰੇ ਕੀ ਕਹਿੰਦੇ ਹੋ ਉਹ ਤਾਂ ਹੁਣ ਚਲੋ ਕੰਮ ਤਾਂ ਕੋਟਾਂ ਵਗੈਰਾ ਨਾਲ ਦੇਣਾ ਹੁੰਦਾ ਵਾ ਬਟ ਹੁਣ ਮੈਂ ਉਹਦੇ ਚ ਲੀਗਲੀ ਤਾਂ ਆਈ ਕੈਨ ਨਾਟ ਇੰਟਰਵੀਨ ਐਂਡ ਦੈਟਸ ਅ ਮੈਟਰ ਆਫ ਬੰਦੀ ਸਿੰਘੀ ਇਹ ਮੈਂ ਜ਼ਰੂਰ ਕਹਿ ਸਕਦਾ ਉਹ ਤਾਂ ਬੇਇਨਸਾਫੀ ਹੋ ਹੀ ਰਹੀ ਐ ਬੰਦੀ ਸਿੰਘ ਵਿਚਾਰੇ ਲਟਕ ਰਹੇ ਨੇ ਇਦਾਂ ਦੇ ਬੰਦਿਆਂ ਨੂੰ ਰਿਪੀਟਿਡਲੀ ਤੁਸੀਂ ਹੁਣ ਸਮਝ ਚੁਣਾ ਮੇਰੇ ਤੋਂ ਕੋਹਾ ਕੇ ਮੇਰੀ ਬੇਲ ਨੇ ਨਾ ਕੈਨਸਲ ਕਰਾਉਣੀ ਜੀ ਉਹਦੇ ਮਾਮਲੇ ਇਨਵੀਟੇਸ਼ਨ ਆਇਆ ਤੁਹਾਨੂੰ ਹਾਂਜੀ ਤੁਸੀਂ ਜਾਓਗੇ ਨਹੀਂ ਮੈਨੂੰ ਨਹੀਂ ਕਿਸੇ ਨੇ ਆਇਆ ਮੈਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਬਚਪਨ ਤੋਂ ਮੈਨੂੰ ਸਿਖਾਇਆ ਕਿ ਇੱਕ ਸਭ ਦਾ ਧਰਮਾਂ ਦਾ ਸਤਿਕਾਰ ਕਰੋ ਮੈਂ ਮੰਦਰ ਮਸਜਿਦ ਈਦ ਔਰ ਚਰਚ ਮੈਨੂੰ ਤਾਂ ਜਿੱਥੇ ਵੀ ਕੋਈ ਸੱਦਾ ਮੈਂ ਹਮੇਸ਼ਾ ਜਾਂਦਾ ਹਾਂ ਧੰਨਵਾਦ